ਗੁਰਾਇਆ ਥਾਣਾ ਅਧੀਨ ਪਿੰਡ ਪੈਂਦੇ ਰੁੜਕਾ ਖੁਰਦ ਵਿੱਚ ਚੋਰਾਂ ਵੱਲੋਂ ਬੇਖੌਫ ਹੋ ਕੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਸੁਮੀਤ ਨੇ ਦੱਸਿਆ ਕਿ ਬੀਤੀ ਰਾਤ ਅਸੀਂ ਆਮ ਵਾਂਗ ਆਪਣੇ ਘਰ ਵਿੱਚ ਸੁੱਤੇ ਪਏ ਸੀ। ਜਦੋਂ ਅਸੀਂ ਸਵੇਰੇ ਉੱਠ ਕੇ ਵੇਖਿਆ ਤਾਂ ਚੋਰਾਂ ਵੱਲੋਂ ਘਰ ਵਿੱਚ ਦਾਖਲ ਹੋ ਕੇ ਲੱਖਾਂ ਦੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਜਿਸ ਵਿੱਚ ਸੋਨੇ ਦੀਆਂ ਵਾਲੀਆਂ, ਚੈਨੀ, ਮੁੰਦੀ ਅਤੇ ਚਾਂਦੀ ਦਾ ਕੜਾ ਤੇ ਲਗਭਗ ਦੋ ਸੌ ਗ੍ਰਾਮ ਦੇ ਕਰੀਬ ਚਾਂਦੀ ਤੇ ਦਸ ਤੋਂ ਪੰਦਰਾਂ ਹਜ਼ਾਰ ਦੀ ਨਕਦੀ ਲੈ ਕੇ ਫਰਾਰ ਹੋ ਗਏ। ਜਦੋਂ ਅਸੀਂ ਸੀਸੀਟੀਵੀ ਦੀ ਫੁਟੇਜ ਚੈੱਕ ਕੀਤੀ ਤਾਂ ਉਸ ਵਿੱਚ ਇੱਕ ਵਿਅਕਤੀ ਸਾਡੇ ਘਰ ਦੇ ਨਜ਼ਦੀਕ ਘੁੰਮਦਾ ਨਜ਼ਰ ਆਇਆ। ਜਦੋਂ ਦੂਜੇ ਪਾਸੇ ਪੀੜਤ ਸ਼ਸ਼ੀਪਾਲ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਸੰਘਣੀ ਆਬਾਦੀ ਵਿੱਚ ਇਹੋ ਜਿਹੀਆਂ ਵਾਰਦਾਤਾਂ ਹੋਣਾ ਦੱਸਦਾ ਹੈ ਕਿ ਚੋਰਾਂ ਨੂੰ ਕਿਸੇ ਦਾ ਵੀ ਡਰ ਭੈ ਨਹੀਂ ਹੈ। ਚੋਰਾਂ ਵੱਲੋਂ ਬੇਖੌਫ ਹੋ ਕੇ ਘਰਾਂ ਅੰਦਰ ਦਾਖਲ ਹੋ ਕੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ, ਜਿਸ ਨਾਲ ਸਾਡੇ ਪਿੰਡ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਉਹਨਾਂ ਨੇ ਮੰਗ ਕੀਤੀ ਕਿ ਚੋਰਾਂ ਨੂੰ ਜਲਦੀ ਗ੍ਰਿਫਤਾਰ ਕਰਕੇ ਚੋਰੀ ਕੀਤਾ ਸਮਾਨ ਵਾਪਸ ਦਿਵਾਇਆ ਜਾਵੇ ਅਤੇ ਕਾਨੂੰਨ ਵਿਵਸਥਾ ਦੀ ਸਥਿਤੀ ਨੂੰ ਸੁਧਾਰਿਆ ਜਾਵੇ ਤਾਂ ਜੋ ਦੇਸ਼ ਦੇ ਨਾਗਰਿਕ ਅਮਨ ਅਮਾਨ ਨਾਲ ਆਪਣੇ ਪਰਿਵਾਰਾਂ ਵਿੱਚ ਰਹਿ ਸਕਣ।
ਮੇਰਾ ਨਾਮ ਸਰ ਸੁਮਿਤ ਚੌਹਾਨ ਆ, ਮੈਂ ਪਿੰਡ ਰੁੜਕਾ ਖੁਰਦ ਦਾ ਵਾਸੀ ਹਾਂ। ਸਰ ਸਾਡੇ ਘਰੇ ਸਰ ਰਾਤੀ ਚੋਰੀ ਹੋ ਗਈ।
ਕੀ ਵਾਰਦਾਤ ਹੋਈ ਭਾਜੀ? ਕਿੰਨਾ ਕੁ ਨੁਕਸਾਨ ਹੋਇਆ ਭਾਜੀ?
ਲੱਖਾਂ ਦਾ ਸਰ ਲੁ- ਨੁਕਸਾਨ ਹੋ ਗਿਆ, ਸੋਨਾ ਲੈ ਗਏ ਆ, ਚਾਂਦੀ ਲੈ ਗਏ ਆ ਅਤੇ ਪੈਸੇ ਦਸ ਤੋਂ ਪੰਦਰਾਂ ਹਜ਼ਾਰ ਰੁਪਈਆ ਪੈਸਾ ਨਗਦੀ ਲੈ ਕੇ ਗਏ ਆ।
ਸੋਨੇ ਵਿੱਚ ਕੀ ਵਗੈਰਾ ਸੀ?
ਸਰ ਸੋਨੇ 'ਚ ਸੀਗਾ ਮੰਮੀ ਦੀਆਂ ਬਾਲੀਆਂ ਸੀਗੀਆਂ, ਰਿੰਗ ਸੀਗੀ, ਚੈਨੀ ਸੀਗੀ,
ਤੇ ਚਾਂਦੀ ਵਿੱਚ?
ਚਾਂਦੀ ਦਾ ਕੜਾ ਸੀਗਾ ਅਤੇ ਕੁੱਲ ਉੱਦਾਂ ਦੋ ਸੌ ਗ੍ਰਾਮ ਕੁਛ ਕੁ ਇੱਦਾਂ ਚਾਂਦੀ ਸੀਗੀ।
ਤੇ ਪ੍ਰਸ਼ਾਸਨ ਨੂੰ ਇਸ ਸੰਬੰਧ ਵਿੱਚ ਸ਼ਿਕਾਇਤ ਕੀਤੀ?
ਕੀਤੀ ਸੀ ਸਰ, ਇੱਕ ਸੌ ਬਾਰਾਂ ਨੰਬਰ 'ਤੇ ਕਾਲ ਉਦੋਂ ਮੌਕੇ 'ਤੇ ਕਰਤੀ ਸੀਗੀ, ਮੌਕੇ 'ਤੇ ਉਹ ਮੌਕਾ ਦੇਖਣ ਵੀ ਆਏ ਸੀਗੇ।
ਜਿਸ ਟਾਈਮ ਚੋਰੀ ਹੋਈ, ਤੁਸੀਂ ਉਸ ਟਾਈਮ ਕਿੱਥੇ?
ਉਹ ਸੁੱਤੇ ਪਏ ਸੀ ਸਰ ਅਸੀਂ।
ਕੋਈ ਸੀਸੀ ਫੁਟੇਜ ਵਗੈਰਾ ਵੀ ਆਈ ਹੈ?
ਹਾਂਜੀ ਸਰ, ਆਈ ਆ, ਉਹ 'ਚ ਪਤਾ ਲੱਗਦਾ ਟਾਈਮਿੰਗ, ਰਾਤ ਦੀ ਟਾਈਮਿੰਗ 'ਚ ਪਤਾ ਲੱਗਦਾ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਕਿ ਸਾਡਾ ਸਾਰਾ ਸਮਾਨ ਜ਼ਿਆਦਾ ਜਲਦੀ ਤੋਂ ਜਲਦੀ ਵਾਪਸ ਕੀਤਾ ਜਾਵੇ ਅਤੇ ਚੋਰਾਂ ਨੂੰ ਨੱਥ ਪਾਈ ਜਾਵੇ।
ਕੀ ਨਾਮ ਹੈ?
ਨਾਮ ਮੇਰਾ ਸ਼ਸ਼ੀਪਾਲ ਜੀ।
ਹਾਂਜੀ, ਕੀ ਵਾਰਦਾਤ ਹੋਈ ਹੈ?
ਅਤੇ ਵਾਰਦਾਤ ਜੀ, ਸਾਡਾ ਮੋਬਾਇਲ ਲੈ ਗਏ ਸੀਗੇ ਚੋਰੀ, ਜਾਣੀ ਕਿ ਪਤਾ ਨਹੀਂ ਕਿੱਧਰਲੀ ਸਾਈਡ ਤੋਂ ਆਏ, ਕਿੱਧਰ ਦੇ, ਜਾਣੀ ਕਿ ਲੈ ਗਏ ਆ।
ਤੁਸੀਂ ਮੌਕੇ ਤੇ ਕਰਦੇ?
ਮੌਕੇ 'ਤੇ ਘਰੇ ਸੀਗੇ ਜੀ ਅਸੀਂ।
ਕਦੋਂ ਦੀ ਵਾਰਦਾਤ ਹੈ?
ਰਾਤ ਦੀ ਗੱਲ ਕਹਾਣੀ ਹੈ ਜੀ।
ਇੰਨੀ ਸੰਘਣੀ ਆਬਾਦੀ ਵਿੱਚ ਰਹਿਣ ਦੇ ਬਾਵਜੂਦ ਵੀ ਕੀ ਕਹਿਣਾ ਹੈ ਤੁਹਾਡਾ?
ਹੁਣ ਸਾਡਾ ਤਾਂ ਕਹਿਣਾ ਇਹੀ ਹੈ ਜੀ ਵੀ ਇਸ ਜਾਣੀ ਕਿ ਦੇਖ ਰੇਖ ਕਰਨੀ ਚਾਹੀਦੀ ਹੈ ਘਰਾਂ ਦੇ ਵਿੱਚ ਜੀ, ਵੀ ਕੀ ਕਹਾਣੀ ਹੈਗੀ, ਕੀ ਕੋਈ ਸਾਡੇ ਤਾਂ ਆਵਾਜਾਈ ਵੀ ਨਹੀਂ ਕੋਈ ਕਿਸੇ ਪਾਸੇ।
ਪੁਲ- ਪੁਲਿਸ ਨੂੰ ਸ਼ਿਕਾਇਤ ਵਗੈਰਾ ਕੀਤੀ ਹੈ?
ਗਏ ਸੀਗੇ ਜੀ, ਹੁਣ ਕੰਪਲੀਟ ਫਿਰ ਦੁਬਾਰਾ ਕਰਨ ਗਏ ਆ।
ਮੌਕਾ ਦੇਖ ਕੇ ਗਈ ਪੁਲਿਸ?
ਨਾ ਜੀ ਨਹੀਂ।